ਜਿਹੜੇ ਮਾਪੇ ਸਾਡੀ ਅੱਜ ਦੀ ਇਸ ਇੰਟਰਵਿਊ ਨੂੰ ਵੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਆਪਣੇ ਬੱਚਿਆਂ ਦੇ ਲਾਈਫ ਸਟਾਈਲ ਦੇ ਵਿੱਚ ਜਾਂ ਆਪਣੇ ਲਾਈਫ ਸਟਾਈਲ ਦੇ ਵਿੱਚ ਕਿਸ ਤਰ੍ਹਾਂ ਦੀ ਤਬਦੀਲੀ ਲਿਆਉਣ, ਜਾਂ ਬੱਚਿਆਂ ਵੱਲ ਉਹਨਾਂ ਨੂੰ ਕਿਸ ਤਰ੍ਹਾਂ ਦਾ ਧਿਆਨ ਦੇਣਾ ਚਾਹੀਦਾ ਕਿ ਇਹ ਜਿਹੜੀ ਸਮੱਸਿਆ ਆ ਰਹੀ ਆ ਸਰਵਾਈਕਲ ਦੀ, ਜਾਂ ਫਿਰ ਤੀਹ ਸਾਲ ਦੀ ਉਮਰ ਤੋਂ ਬਾਅਦ ਹੀ ਸ਼ੁਰੂ ਹੋ ਜਾਂਦਾ ਵਾ ਕਿ ਗੋਡੇ ਦਰਦ ਹੋ ਰਹੇ ਆ, ਮੋਢੇ ਦਰਦ ਹੋ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਖਾਣ ਪੀਣ ਸਭ ਤੋਂ ਵਧੀਆ ਚਾਹੀਦਾ। ਖਾਣ ਪੀਣ ਦਾ ਮਤਲਬ ਇਹ ਆ ਵੀ ਜਿਹੜਾ ਸਾਨੂੰ ਨੈਚੁਰਲੀ ਖਾਣਾ ਚਾਹੀਦਾ, ਸਾਡਾ ਕੁਦਰਤੀ ਜਿਹੜਾ ਬਣਿਆ ਹੋਇਆ ਉਹ ਸਾਡਾ ਨੈਚੁਰਲੀ ਆ, ਜੋ ਹਰੀਆਂ ਸਬਜ਼ੀਆਂ ਆ, ਦੁੱਧ ਸਾਨੂੰ ਪ੍ਰੋਪਰਲੀ ਪੀਣਾ ਚਾਹੀਦਾ, ਜਿਹੜਾ ਐਗ ਆ ਉਹਦਾ ਵਾਈਟ ਜਿਹੜਾ ਹੈਗਾ ਆ ਉਹ ਜ਼ਰੂਰ ਖਾਣਾ ਚਾਹੀਦਾ, ਮੱਛੀ ਦੇ ਜਿਹੜੇ ਜ਼ਰੂਰ ਜੇ ਕਿ ਕੋਈ ਸੇਵਨ ਕਰਦਾ ਉਹਨੂੰ ਖਾਣਾ ਚਾਹੀਦਾ, ਜਾਂ ਬਰੋਕਲੀ ਜਿਹੜੀ ਆਉਂਦੀ ਆ ਬਰੋਕਲੀ ਨੂੰ ਵੀ ਖਾਣਾ ਚਾਹੀਦਾ, ਕਿਉਂਕਿ ਜੇ ਤੁਸੀਂ ਇਹ ਚੀਜ਼ਾਂ ਖਾਓਗੇ ਤਾਂ ਤੁਸੀਂ ਅਗਲੇ ਸਮੇਂ 'ਚ ਵਰਕ ਕਰੋਗੇ, ਨਹੀਂ ਤਾਂ ਨਹੀਂ। ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਫੋਨ ਤੇ ਜ਼ਿਆਦਾ ਰਹਿਣ ਕਰਕੇ ਉਹਨਾਂ ਨੂੰ ਪ੍ਰੋਬਲਮਾਂ ਜਿਹੜੀਆਂ ਆ ਰਹੀਆਂ, ਉਹ ਖਾਣ ਪੀਣ 'ਚ ਧਿਆਨ ਨਹੀਂ ਦਿੰਦੇ। ਜਿਹੜਾ ਬੱਚਿਆਂ ਦਾ ਲਾਈਫ ਸਟਾਈਲ ਆ, ਬੱਚੇ ਵੀ ਅੱਜ ਕੱਲ੍ਹ ਜਿਹੜੇ ਹੁਣ ਤੋਂ ਲੈ ਕੇ ਚੱਲੋ, ਹੁਣ ਤਾਂ ਮੰਨ ਲਾ ਪੰਦਰਾਂ ਵੀਹ ਸਾਲ ਦੇ ਬੱਚੇ ਨੂੰ ਵੀ ਤੁਸੀਂ ਜੇ ਕਿਸੇ ਨੂੰ ਖਾਣਾ ਖਾਂਦੇ ਨੂੰ ਦੇਖੋਗੇ ਤਾਂ ਜਿਹੜਾ ਆ ਉਹ ਢੋ ਲਾ ਕੇ ਖਾਣਾ ਖਾਏਗਾ, ਢੋ ਲਾ ਕੇ ਹੀ ਚਾਹ ਪੀਏਗਾ, ਕਿਉਂਕਿ ਉਹਨਾਂ ਦੀ ਬੋਡੀ ਦੇ ਵਿੱਚ ਕੈਲਸ਼ੀਅਮ ਹੈ ਨਹੀਂ। ਉਹਨਾਂ ਨੇ ਜ਼ਿਆਦਾ ਫੋਨ ਔਰ ਟੀਵੀ ਨੂੰ ਪਹਿਲ ਦੇ ਦਿੱਤੀ, ਸਾਡਾ ਵਰਕ ਹੈ ਨਹੀਂ, ਬਾਹਰਲੇ ਜਿਹੜੇ ਜਿੰਨੇ ਵੀ ਆਪਾਂ ਫੂਡ ਖਾ ਰਹੇ ਹਾਂ, ਜਿੰਨਾ ਵੀ ਜੰਕ ਫੂਡ ਖਾ ਰਹੇ ਹਾਂ, ਜੋ ਵੀ ਖਾ ਰਹੇ ਹਾਂ, ਉਹਦੇ ਕਰਕੇ ਹੀ ਜਿਹੜੀਆਂ ਹੁਣ ਅੱਜ ਕੱਲ੍ਹ ਪ੍ਰੋਬਲਮ ਆ ਰਹੀਆਂ, ਜਾਂ weight ਸਾਡਾ ਵੱਧ ਹੋਣ ਕਰਕੇ ਜਿਹੜੀਆਂ ਪ੍ਰੋਬਲਮ ਆ ਰਹੀਆਂ।
ਸਰ, ਮੇਰਾ ਡੇਢ ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀਗਾ। ਮੈਂ ਬਹੁਤ ਜਗ੍ਹਾ ਤੋਂ ਪਹਿਲਾਂ ਮੈਡੀਸਨ ਖਾਧੀਆਂ ਅਤੇ ਬਹੁਤ ਜਗ੍ਹਾ ਤੋਂ ਮਾਲਸ਼ਾਂ ਵਗੈਰਾ ਕਰਾਈਆਂ ਅਤੇ ਮੈਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਹੈਗਾ। ਫਿਰ ਮੇਰੇ ਕਿਸੇ ਇੱਕ ਦੋਸਤ ਨੇ ਡਾਕਟਰ ਸਾਹਿਬ ਬਾਰੇ ਰਿਕਮੈਂਡ ਕੀਤਾ ਸੀਗਾ, ਮੈਡੀਸਨ ਬਾਰੇ ਦੱਸਿਆ ਸੀਗਾ, ਤਾਂ ਮੈਂ ਪਿਛਲੇ ਚਾਲੀ ਪੰਤਾਲੀ ਦਿਨ ਤੋਂ ਇਹ ਮੈਡੀਸਨ ਯੂਜ਼ ਕਰ ਰਿਹਾ। ਮੇਰੇ ਬੈਕ ਪੇਨ ਅਤੇ ਮੇਰਾ ਲੱਤ ਦਾ ਦਰਦ ਸਾਰਾ ਖਤਮ ਹੋ ਗਿਆ।
ਕਿਸ ਤਰ੍ਹਾਂ ਦਾ ਰਿਜ਼ਲਟ ਹੈ? ਕੀ ਸਮੱਸਿਆ ਸੀ ਪਹਿਲਾਂ ਲੈਗ ਦੇ ਵਿੱਚ?
ਦੇਖ ਸਕਦੇ ਤੁਸੀਂ ਬਿਲਕੁਲ, ਮੈਂ ਇਸ ਟਾਈਮ ਮੈਨੂੰ ਖੜਨ ਦੀ ਸਮੱਸਿਆ ਸੀਗੀ ਪਹਿਲਾਂ, ਐਦਾਂ ਉੱਠਣ ਬੈਠਣ ਦੀ ਸਮੱਸਿਆ ਸੀਗੀ, ਮੈਂ ਉੱਠ ਬੈਠ ਨਹੀਂ ਐਦਾਂ ਸਕਦਾ। ਹੁਣ ਇਸ ਟਾਈਮ ਮੇਰੀ ਲੱਤ ਬਿਲਕੁਲ ਆਹ ਦੇਖੋ ਪੂਰੀ ਮੂਵ ਕਰਦੀ ਹੈ, ਕੋਈ ਕਿਸੇ ਵੀ ਤਰ੍ਹਾਂ ਦੀ ਮੈਨੂੰ ਸਮੱਸਿਆ ਨਹੀਂ, ਦਿੱਕਤ ਨਹੀਂ ਹੈਗੀ। ਠੀਕ ਹੈ, ਇਸ ਟਾਈਮ ਮੈਂ ਹੰਡਰਡ ਪਰਸੈਂਟ ਬਿਲਕੁਲ ਸੰਤੁਸ਼ਟ ਹਾਂ।
ਸਰ, ਅਕਸਰ ਹੀ ਵੇਖਣ ਨੂੰ ਮਿਲਦਾ ਕਿ ਬਹੁਤ ਸਾਰੇ